ਹਾਂਜੀ, ਆਪਾਂ ਗੱਲ ਕਰਦੇ ਹਾਂ ਮੋਗੇ ਵਾਲਾ ਬਾਬਾ ਸ਼ਿਵਮ ਉਹਨਾਂ ਦੀ, ਜਿਹੜਾ ਕਿ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ, ਉਹਨਾਂ ਨਾਲ ਠੱਗੀਆਂ ਮਾਰ ਰਿਹਾ ਹੈ। ਪਿਛਲੇ ਸਮੇਂ 'ਚ ਇਹ ਬੰਦਾ ਇੱਕ ਨਸ਼ੇੜੀ ਸੀ, ਕੁਝ ਸਮੇਂ ਬਾਅਦ ਇਹ ਬਾਬਾ ਬਣ ਗਿਆ। ਜਿਵੇਂ ਪੁਰਾਣੇ ਸਮਿਆਂ ਵਿੱਚ ਕਹਿੰਦੇ ਹੁੰਦੇ ਸੀ ਬਾਬੇ ਮਸਾਂ ਹੀ ਲੱਭਦੇ ਸੀ, ਪਰ ਹੁਣ ਤਾਂ ਬਾਬੇ ਜਿਹੜੇ ਢੋਂਗੀ ਸਾਧ ਬਣੇ ਬੈਠੇ ਆ, ਇੱਟਾਂ ਦੇ ਉੱਪਰ ਹੀ ਬੈਠੇ ਆ। ਪਹਿਲਾਂ ਤਾਂ ਲੋਕ ਕਹਿੰਦੇ ਹੁੰਦੇ ਸੀ ਇੱਟ ਚੱਕੋ ਤੇ ਥੱਲੇ ਬਾਬਾ ਮਿਲੂਗਾ, ਪਰ ਹੁਣ ਇਹ ਉੱਪਰ ਹੀ ਮਿਲਦੇ ਆ। ਜਿਹੜੇ ਕਰਮ ਕਾਂਡ ਵਾਲੇ ਹੁੰਦੇ ਆ, ਇਹ ਗਲੀ ਮੁਹੱਲੇ 'ਚ ਹਰ ਥਾਂ ਬੈਠੇ ਆ। ਜੋ ਅਸੀਂ ਇਹ ਮੁੱਦਾ ਉਠਾ ਰਹੇ ਹਾਂ ਪੰਜਾਬ ਨੂੰ ਬਚਾਉਣ ਦਾ, ਇਹੋ ਜਿਹੇ ਸਾਧਾਂ ਨੂੰ ਪਹਿਲਾਂ ਉਹਨਾਂ ਦੇ ਠੱਗ ਠੱਕੇ ਬੰਦ ਕਰਵਾਉਣੇ ਆ। ਮੋਗੇ ਵਾਲਾ ਬਾਬਾ ਜਿਹੜਾ ਕਿ ਪੁਰਾਣੇ ਰੋਡ 'ਤੇ ਹੈ, ਇੱਕ ਸ਼ਿਵਮ ਨਾਂ ਦੇ ਨਾਲ ਜਾਣਿਆ ਜਾਂਦਾ, ਜਿਹੜਾ ਵੱਡੇ ਵੱਡੇ ਦਾਅਵੇ ਕਰਦਾ। ਉਹ ਕਹਿੰਦਾ PGI ਤੋਂ ਰੈਫਰ ਹੋ ਕੇ ਜਿਹੜਾ ਆਇਆ ਜਾਂ DMC ਤੋਂ ਰੈਫਰ ਹੋ ਕੇ ਆਇਆ, ਜਿਹਦਾ ਕੋਈ ਇਲਾਜ ਨਹੀਂ, ਵੱਡੀਆਂ ਵੱਡੀਆਂ ਕੈਂਸਰ ਵਰਗੀਆਂ ਬਿਮਾਰੀਆਂ ਦਾ ਇਲਾਜ ਨਹੀਂ, ਉਹ ਕਹਿੰਦਾ ਮੈਂ ਚੁਟਕੀ 'ਚ ਠੀਕ ਕਰ ਦਿੰਦਾ। ਉੱਥੇ ਕਈ ਰੋਗੀ ਵੇਖੇ ਆ, ਜਿਹੜੇ ਰੋਗੀ ਹੁੰਦੇ ਆ ਉਹ ਤਾਂ ਬੰਦਾ ਮਾਨਸਿਕ ਤੌਰ 'ਤੇ ਬਿਮਾਰ ਹੋਇਆ ਹੁੰਦਾ, ਉਹ ਦਰ ਦਰ ਭਟਕਦਾ ਫਿਰਦਾ ਹੁੰਦਾ, ਉਹਨੂੰ ਕੋਈ ਰਾਹ ਨਹੀਂ ਮਿਲਦਾ ਹੁੰਦਾ, ਉਹ ਫਿਰ ਇਹੋ ਜਿਹੇ ਸਾਧਾਂ ਦੇ ਕੋਲੇ ਆ ਜਾਂਦਾ। ਇੱਦਾਂ ਦੇ ਭੋਲੇ ਭਾਲੇ ਜਿਹੜੇ ਠੱਗੀ ਦਾ ਸ਼ਿਕਾਰ ਹੋ ਚੁੱਕੇ ਆ, ਕਈਆਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾ ਰਿਹਾ ਹੈ। ਬਾਕੀ ਇਹ ਸ਼ਿਵਮ ਬਾਬੇ ਦੇ ਕਾਫੀ ਕਾਰਨਾਮੇ ਆ। ਪਹਿਲਾਂ ਤਾਂ ਇਹ ਸਿਰ ਘੁਮਾਉਂਦਾ ਹੈ ਅਤੇ ਫਿਰ ਕਹਿੰਦਾ ਹੈ ਸਾਨੂੰ ਮਸਤਾਂ ਦੀ ਲੋਰ ਚੜ੍ਹ ਗਈ ਹੈ। ਲੋਰ ਇਹਨੂੰ ਇਕੱਲੇ ਨੂੰ ਹੀ ਚੜ੍ਹਦੀ ਹੈ। ਇਹਦੇ ਵਿੱਚ ਫਿਰ ਇਹ ਕਹਿੰਦਾ ਕਿ ਸਭ ਤੋਂ ਵੱਡੀ ਜਿਹੜੀ ਇਹਨੇ ਕੁਰਹਿਤ ਕੀਤੀ ਆ, ਇਹ ਬੰਦੇ ਨੇ ਅੰਗੂਠੇ 'ਤੇ ਇੱਕ ਓਂਕਾਰ ਦਾ ਗੁਰਬਾਣੀ ਦਾ ਅੱਖਰ ਜਿਹੜਾ ਸ਼ਬਦ ਹੈ ਉਹ ਲਿਖਾਇਆ ਹੋਇਆ ਹੈ ਅਤੇ ਉਸੇ ਹੱਥ ਦੇ ਨਾਲ ਇਹ ਗਧੀਆਂ ਚੁੰਘ ਰਿਹਾ। ਅਸੀਂ ਇਹਨਾਂ ਦੇ ਸਵਾਲ ਜਵਾਬ ਪੁੱਛ ਰਹੇ ਹਾਂ। ਜਿਹੜਾ ਕੋਈ ਰੋਗੀ ਠੀਕ ਨਹੀਂ ਹੁੰਦਾ, ਇਹ ਕਹਿੰਦਾ ਮੈਂ ਚੁਟਕੀਆਂ 'ਚ ਠੀਕ ਕਰ ਦੂੰ। ਕੋਈ ਲੂਲਾ ਲੰਗੜਾ, ਕੋਈ ਕਿਵੇਂ ਦਾ ਵੀ ਹੈ, ਕਿਸੇ ਦੇ ਗੰਢਾਂ, ਉਹਦੀਆਂ ਗੰਢਾਂ ਵੀ ਇਹਨੇ ਵੀਡੀਓ ਅਪਲੋਡ ਕੀਤੀ ਹੈ ਕਿ ਮੈਂ ਠੀਕ ਕਰ ਦਿੱਤੀਆਂ। ਇੱਕ ਬੀਬੀ ਕਹਿੰਦੀ ਮੈਂ ਗੁਪਤ ਗੱਲ ਕਰਨੀ ਆ ਬਾਬਾ ਜੀ ਤੁਹਾਡੇ ਨਾਲ, ਤਾਂ ਇਹ ਸਾਧ ਕਹਿੰਦਾ ਸਪੀਕਰ 'ਚ ਗੱਲ ਕਰ ਜਿਹੜੀ ਵੀ ਗੱਲ ਕਰਨੀ ਆ, ਮੈਂ ਗੁਪਤ ਗੱਲਾਂ ਨਹੀਂ ਸੁਣਦਾ। ਲੋਕਾਂ ਕੋਲੇ 100 ਅਗਲੇ ਦੀਆਂ ਪ੍ਰੋਬਲਮਾਂ ਹੁੰਦੀਆਂ, ਗੁਪਤ ਪ੍ਰੋਬਲਮਾਂ ਵੀ ਹੁੰਦੀਆਂ, ਜਿਨ੍ਹਾਂ ਨੂੰ ਅੰਦਰ ਖਾਤੇ ਹੀ ਅਸੀਂ ਦੱਸ ਸਕਦੇ ਹਾਂ। ਇਹ ਲੋਕਾਂ ਦੇ ਦੁੱਖ ਸੁਣਦਾ। ਫਿਰ ਇਹਨੇ ਇੱਕ ਵੀਡੀਓ ਪਾਈ, ਕਹਿੰਦਾ ਮੈਂ ਤਾਂ ਬਾਬੇ ਦੇ ਥੱਲੇ ਪੈ ਪੈ ਕੇ ਫਿਰ ਪੀਰ ਨੂੰ ਵੱਸ 'ਚ ਕੀਤਾ। ਮੈਂ ਪੀਰ ਪੈਗੰਬਰਾਂ, ਦੇਵੀ ਦੇਵਤਿਆਂ, ਗੁਰੂਆਂ ਦਾ ਸਤਿਕਾਰ ਕਰਦੀ ਹਾਂ ਸਾਡਾ, ਪਰ ਇਹਨਾਂ ਲੋਕਾਂ ਨੇ ਤਾਂ ਜਮਾਂ ਸ਼ਰਮ ਹੀ ਲਾਤੀ। ਇਹ ਤਾਂ ਇਹ ਵੀ ਕਹਿੰਦੇ ਆ ਕਿ ਅਸੀਂ ਥੱਲੇ ਪੈ ਕੇ ਉਹਨਾਂ ਨਾਲ ਰਿਲੇਸ਼ਨ ਬਣਾ ਬਣਾ ਕੇ ਪੀਰਾਂ ਨੂੰ ਵੱਸ 'ਚ ਕੀਤਾ। ਇਹ ਦੁਨਿਆਵੀ ਲੋਕਾਂ ਦੇ ਨਾਲ ਪੀਰਾਂ ਨੂੰ ਵੀ ਬੁੱਧੂ ਬਣਾ ਰਹੇ ਆ। ਕਦੀ ਵੀ ਇਹ ਗੱਲ ਸੁਣਨ ਨੂੰ ਨਹੀਂ ਮਿਲੀ ਕਿ ਪੀਰਾਂ ਨਾਲ ਰਿਲੇਸ਼ਨ ਬਣਾ ਕੇ ਉਹਨਾਂ ਨੂੰ ਵੱਸ 'ਚ ਕੀਤਾ ਜਾਂਦਾ, ਬਲਕਿ ਪੀਰਾਂ ਦੀ ਤਾਂ ਸੇਵਾ ਕਰਨੀ ਪੈਂਦੀ ਹੈ ਜੇ ਉਹਨਾਂ ਤੋਂ ਕੁਝ ਲੈਣਾ ਹੋਵੇ। ਇਹ ਬਾਬਾ ਤਾਂ ਰੱਬ ਤੋਂ ਵੀ ਨਹੀਂ ਡਰਦਾ। ਇਹੋ ਜਿਹੇ ਹੰਕਾਰੀ ਬਾਬੇ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਤੁਸੀਂ ਵੀ ਜ਼ਰੂਰ ਦੱਸਿਓ ਕਿ ਡੇਰਾ ਸੱਚਮੁੱਚ ਬੰਦ ਕਰਵਾਉਣਾ ਚਾਹੀਦਾ ਜਾਂ ਫਿਰ ਕੋਈ ਇਸ ਡੇਰੇ 'ਚੋਂ ਠੀਕ ਹੋ ਕੇ ਆਇਆ ਬੰਦਾ ਵੀਡੀਓ ਸੁਣ ਰਿਹਾ ਤਾਂ ਜ਼ਰੂਰ ਦੱਸੇ, ਤਾਂ ਕਿ ਹੋਰ ਲੋਕਾਂ ਦਾ ਭਲਾ ਹੋ ਸਕੇ।
ਜੇ ਬਾਬਾ ਸੱਚਮੁੱਚ ਸ਼ਕਤੀਸ਼ਾਲੀ ਹੈ ਤਾਂ ਲੋਕਾਂ ਦਾ ਭਲਾ ਕਰਦਾ ਹੈ, ਤਾਂ ਵੀ ਆਪਣੇ ਕਮੈਂਟ ਕਰਿਓ, ਜਾਂ ਫਿਰ ਇਹ ਲੋਕਾਂ ਨੂੰ ਗੁੰਮਰਾਹ ਕਰ ਰਿਹਾ। ਤੁਸੀਂ ਸਾਰੇ ਜਾਣੇ ਆਪਣੀ ਰਾਏ ਜ਼ਰੂਰ ਦੇਣਾ ਕਿ ਇਸ ਬਾਬੇ ਦਾ ਡੇਰਾ ਬੰਦ ਕਰਵਾਉਣਾ ਚਾਹੀਦਾ ਜਾਂ ਇਹ ਸੱਚਮੁੱਚ ਹੀ ਬਾਬਾ ਸਹੀ ਹੈ, ਇਸ ਦਾ ਡੇਰਾ ਚੱਲਦਾ ਰਹਿਣਾ ਚਾਹੀਦਾ।